ਜੀ, ਇੱਕ ਹੋਰ ਆ ਪੰਚ ਤਾਂ ਸੂਰਜ ਨਿਕਲਿਆ ਜਦੇ ਕੱਢ ਲਈ ਆਪਣੀ ਫੋਰਚੂਨਰ ਵੀ ਗੇੜਾ ਦੇ ਆਈਏ ਹੈ। ਟਾਇਰ ਦੇ ਚੱਕ ਕੇ ਦਿਖਾਉਂਦੀ ਤੈਨੂੰ ਵੀ ਸਾਫ਼ ਕਰਦੀ ਹੈ ਟਾਇਰ ਪੂਰਾ ਪਰ ਕੱਪੜਾ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਆਪਣੇ ਲੱਗੇ ਸਾਹਿਬਾਂ ਨੂੰ ਕੱਢ ਕੇ ਖਰਖਰਾ ਫੇਰਨ। ਆਹ ਫੋਰਚੂਨਰ ਸਾਫ਼ ਕਰ ਲਈਏ ਬਾਈ।
ਧੁੱਪ ਨਿਕਲੀ, ਸੂਰਜ ਨਿਕਲਿਆ ਨਾਲ ਨਾਲ।
ਉਧਰ ਬਾਈ ਵੀ ਲੱਗਾ ਆਪਣਾ ਅਹ, ਬੱਗੀ ਬੁੱਗੀ ਨੂੰ ਸਾਫ਼ ਕਰਨਾ ਕੱਢਣ ਬਾਹਰ।
ਹਾਂਜੀ, ਇੱਕ ਹੋਰ ਆ ਪੰਚ ਤਾਂ ਸੂਰਜ ਨਿਕਲਿਆ ਜਦੇ ਕੱਢ ਲਈ ਆਪਣੀ ਫੋਰਚੂਨਰ ਵੀ ਗੇੜਾ ਦੇ ਆਈਏ ਹੈ। ਟਾਇਰ ਦੇ ਚੱਕ ਕੇ ਦਿਖਾਉਂਦੀ ਤੈਨੂੰ ਵੀ ਸਾਫ਼ ਕਰਦੀ ਹੈ ਟਾਇਰ ਪੂਰਾ ਪਰ ਕੱਪੜਾ ਮਾਰ।
ਇੱਕ ਨਾ ਥੱਲੇ ਸਾਫ਼ ਸਫਾਈ ਕਰਨੀ ਹੈ ਅੱਜ ਗੁੱਚੀ ਵਾਲੇ ਸ਼ੂ ਪਾ ਕੇ,
ਹਾਂ,
ਗੁੱਚੀ ਵਾਲੇ ਸ਼ੂ ਪਾ ਕੇ।
ਹੈਂ।
ਉਸ ਨੇ ਕਹਿੰਦੇ ਉਹ ਥੱਲੇ ਹੱਥ ਮਾਰਨੇ ਦੇ ਕਰਕੇ ਕਰਦੀ ਆ, ਲੱਤ ਨਹੀਂ ਮਾਰਦੀ ਹੁਣ। ਉਸ ਨੇ ਕਹਿੰਦੇ ਕੋਈ ਚੱਕਰ ਨਹੀਂ, ਉਹ ਡਰਾਉਂਦੀ ਤੈਨੂੰ ਤਾਂ।
ਰਾਂਦੀ ਹੈ ਹੈ ਸਲਫ ਮਾਰ ਕੇ ਦਿਖਾਉਂਦੀ ਹੈ ਵੀ ਸਲਫ ਵੱਜਦੀ ਹੈ ਮੇਰੀ ਵੀ ਹੈ।
ਹਾਂ, ਇੰਨਾ ਤਾਂ ਕੁਝ ਨਹੀਂ ਹੈ, ਦੂਏ ਤਰ੍ਹਾਂ ਨਹੀਂ ਮਾਰਦੀ ਲੱਤ।
ਹੈ ਤਾਂ ਗੁੱਚੀ ਵਾਲੇ ਸ਼ੂ ਪਾਇਆ, ਗੁੱਚੀ ਵਾਲੇ ਸ਼ੂ ਪਾਈ ਵੱਜੂਗੀ।
ਅੱਜ ਨਹੀਂ ਕੋਈ ਚੱਕਰ ਹੈ,
ਅੱਜ ਨਹੀਂ ਕੋਈ ਚੱਕਰ। ਉਹ ਦੇਖੋ ਉਧਰ, ਉਧਰ ਦੇਖੋ ਗਏ।
ਸੂਰਜ ਨਿਕਲਿਆ ਨਹੀਂ
ਕਾਹ ਪੂਰੀ ਮਸਤੀ ਚ।
ਸੂਰਜ ਨਿਕਲਿਆ ਜਦੇ ਲੱਗ ਗਈ ਟੱਪਣ।
ਇਹ ਨਿਕਲ ਗਿਆ ਅੱਜ ਸੂਰਜ ਦੇਵਤਾ।
ਆ ਜਾ ਆ ਜਾ ਆ ਜਾ।
ਆ ਜਾ ਬਾਈ ਇੰਦਰ ਦੇਵਤਾ। ਚੰਗੀ ਤਰ੍ਹਾਂ ਸਾਫ਼ ਸਫਾਈ ਕਰਨੀ ਹੈ ਅੱਜ।
ਬਾਲ ਬੂਲ ਬਾਹ ਲਈ
ਪੂੰਛ ਵਾਲੇ ਵਾਲ ਵੀ ਵਾਹ ਕੇ ਦੇਖੀ ਅੱਜ।
ਬਾਹ ਲਈ ਪਹਿਲਾਂ ਇੰਨੇ ਤੂੰ ਜਿਹੜਾ ਕੰਮ ਕਰਦਾ ਉਹ ਕਰ।
ਬਾਈ ਇੱਧਰ ਕਹਿੰਦੀ ਲੱਤ ਵੀ ਚੱਕ ਦੀ, ਕਹਿੰਦੀ ਲੱਤ ਵੀ ਮਾਰ ਦੇ।
ਲੱਤ ਵੀ ਚੱਕਦੀ ਆ ਅਗਲੀ, ਦਿਖਾਉਂਦੀ ਆ ਵੀ ਪੈਰ ਵੀ ਸਾਫ਼ ਕਰਨੇ ਮੈਂ ਆਪਣੇ। ਜੇ ਆਪਣੇ ਬੂਟ ਪਾ ਲਏ, ਉਹ ਗੱਡੀ ਕਾਹਤੋਂ ਨਹੀਂ ਪਾ ਸਕਦੀ? ਗੱਡੀ ਦੇ ਟਾਇਰ ਹੁੰਦੇ ਆ।
ਇਹ ਆਟੋਮੈਟਿਕ ਆ,
ਆਟੋਮੈਟਿਕਲੀ
ਆਟੋਮੈਟਿਕ ਕਾਰ ਆ। ਮੇਰੇ ਵੱਲ ਨਾ ਦੇਖੇ ਕਰ, ਗੱਲਾਂ ਕਰਦਾ ਨਾ ਕੰਮ ਕਰੀ ਜਾਇਆ ਕਰ। ਗੱਲਾਂ ਦੇ ਨਾਲ ਦੀ ਨਾਲ ਗੱਲਾਂ, ਜੇ ਧਿਆਨ ਇੱਧਰ ਰੱਖਦਾ ਕੀ ਤਾਂ ਲੱਤ ਫੇਰ ਵੱਜ ਵੀ ਸਕਦੀ ਆ।
ਸਟੰਪ ਲੱਗ ਜਾਂਦੀ ਹੈ।
ਸਟੰਪ ਲੱਗ ਨਹੀਂ ਸਕਦੀ। ਸਾਵਾ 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 ਨੂੰ ਕਹਿੰਦੇ ਬੋਲਦੇ। ਸਾਰਾ ਮਟੀਰੀਅਲ ਰੱਖਿਆ ਹੋਇਆ ਦੇਖ ਲਓ ਚਾਹੇ।
ਇਹ ਸਾਹਿਬਾ ਜੋਗਾ ਹੈ ਸਾਰਾ।
ਸਾਰਾ ਯੋਗਾ, ਸਾਰਾ ਮਤਲਬ ਕਿ ਸਾਰੇ ਯੋਗਾ।
ਲੱਗਿਆ ਮੈਂ ਕਰਨ ਹੁਣ ਧੁੱਪ ਧੁੱਪ ਵਿੱਚ ਤਾਂ ਕੈੜੀ ਨਿਕਲੀ ਅੱਜ। ਸਵੇਰੇ ਇੰਨੀ ਕੁ ਧੁੰਦ ਸੀ, ਐ ਧੁੱਪ ਦਾ ਨਾਮ ਨਿਸ਼ਾਨ ਨਹੀਂ ਦਾ। ਸਾਹਿਬਾ ਸਾਹਿਬਾ ਕਰਤਾ ਨਹੀਂ ਸ਼ੁਰੂ ਨਹੀਂ ਕਰੀ ਪਤਾ। ਹਾਂ
ਬਾਅਦ ਤੂੰ ਵੀ ਤਾਂ ਵਿਹਲਾ ਹੁੰਦਾ, ਇਹਦੇ ਮੂਹਰੇ ਆ ਕੇ ਬਹਿ ਗਿਆ, ਬਹਿ ਕੇ ਨਾਲ ਹੱਥ ਫੇਰੀ ਜਾ, ਇਹਨੂੰ ਭਰੋਸਾ ਦਿਵਾਉਣਾ ਵੀ ਮੈਂ ਤੈਨੂੰ ਕੁਛ ਨਹੀਂ ਕਹਿਣਾ।
ਹੂੰ
ਉਹ
ਆ ਥੋੜਾ ਜਿਹਾ ਇਹ ਮੈਂ ਤਾਂ ਡਰਦੀ ਆ, ਪਤਾ ਨਹੀਂ ਕਿਆ ਹੁੰਦਾ ਇਹਨੂੰ। ਕਈ ਵਾਰ ਕਈ ਵਾਰ ਐਂ ਕਰ ਲੈਂਦੀ ਵੀ ਮੇਰਾ ਕੁਝ ਕਰਨ ਲੱਗਿਆ ਵੀ ਖਰੇ ਇਹਦਾ ਕੁਝ ਮਾਰਨੇ ਲੱਗਿਆ।
ਮੂੰਹ ਜਿਹਾ ਘੁਮਾਉਂਦੀ ਆ ਲੇਕਿਨ ਆਪਾਂ ਟੀਕੇ ਨੀ ਲਾਏ ਕਰਦੇ ਤੇ ਉਹਦੇ ਕਰਕੇ ਇਹ ਕਰਦੀ ਆ ਥੋੜਾ ਜਿਹਾ।
ਹੂੰ ਫਿਰ ਤਾਂ ਐਂ ਕਰ ਦਿੰਦੇ ਆ, ਫਿਰ ਲੱਗਦਾ ਵੀ ਲੱਤ ਜੀ ਵੀ ਚੱਕਰ ਲੈ ਜਾਂਦੀ ਆ।
ਹਾਂ ਹਾਂ, ਉਹੀ ਤੈਨੂੰ ਕਹਿੰਦਾ, ਇਹਦੇ ਮੂਹਰੇ ਬੈਠਾ ਰਹਿਣਾ, ਦੋ ਚਾਰ ਮਿੰਟ ਬਹਿ ਗਿਆ, ਹੱਥ ਉੱਤੇ ਫੇਰੀ ਗਿਆ, ਇਹਦੇ ਕੋਲ ਬੈਠਾ ਰਹਿ ਟਿਕ ਕੇ, ਇਹਨੇ ਤੈਨੂੰ ਆਪੇ ਸੁੰਘੀ ਜਾਣਾ, ਸਾਰਾ ਦੇਖ ਲੈਣਾ ਵੀ ਹਾਂ ਇਹ ਮੈਨੂੰ ਕੁਝ ਕਹਿੰਦਾ ਨੀ।
ਹੂੰ ਜਿੱਕਣਾ ਹੀਰਾ ਆਕਾ ਮਾਰਦਾ ਦੂਰ ਚ ਹੀ ਦੇਖਿਆ ਆਪਣਾ ਹੋਣਾ ਫਿਰ।
ਫਿਰ ਐਂ ਤਿਆਰ ਕਰ।
ਇਹਦਾ ਹ- ਲੱਤਾਂ ਹੀ ਮਾਰਦਾ ਫਿਰ।
ਹੂੰ
ਹਾਂ, ਕੱਲ ਫੜਿਆ ਨਹੀਂ ਤਾਂ ਦੇਖਿਆ ਪਾਪਾ ਕਿਵੇਂ ਨਿਕਲਦੀ ਸੀ ਚੋਬਰ ਦੇ।
ਅੱਜ ਪੰਚ ਨੂੰ ਬਿਠਾਉਂਦੇ ਆ।
ਕੀ ਪਾ ਅੱਛਾ ਜੀ, ਅੱਛਾ ਜੀ ਸਾਬਾ। ਹਾਂ ਸਹੀ ਹੈ ਤੇ ਓਏ।
ਭਾਈ ਕਲਾਸ ਲਾਈ ਅੱਜ ਘੋੜੀ ਪਾ ਕਿਵੇਂ ਬਹਿਣਾ।
ਹਾਂ, ਅੱਜ ਮੈਂ ਸੈਲਰ ਦੀ ਕਲਾਸ ਲਾਈ ਹੈ।
ਉੱਥੇ ਨਾ ਬੋਰੀਆਂ ਪਈਆਂ, ਬੋਰੀਆਂ ਵਾ ਗਿਆ, ਮੈਂ ਕਿਹਾ ਛਾਲ ਮਾਰ ਮਾਰ ਕੇ ਬੈਠੀ ਆ ਦੇਖ।
ਆ ਜਾ ਪੂਰੀ ਕਮੇਟੀ
ਆਈ ਇੱਧਰ ਸ਼ਹਿਜ਼ਾਦਾ
ਤੇਰੀ ਵਾਰੀ। ਉੱਥੇ ਡਾਕਟਰ ਸਾਹਿਬ ਆਏ ਤੇ ਨਵੀਂ ਦੇਹਣੀ ਚੈੱਕ ਕਰਨ।
ਆ ਲੈ ਬਾਈ,
ਕੋਈ ਬੈਠਿਆ ਦੱਸ ਦਿਆ ਵੀ
ਹਾਂ, ਉਹ ਜਿਹੜੀ ਉੱਧਰ ਆਪਾਂ ਉੱਧਰ ਹੀਰਾ ਅੱਠ ਸੌ ਪਚਵੰਜਾ ਜਿਹੜਾ ਬਲੌਗ 'ਚ ਦਿਖਾਈ ਨਹੀਂ ਤੀ ਘੋੜੀ, ਉਹ ਡਾਕਟਰ ਸਾਹਿਬ ਦੀ ਸੀ।
ਮਿਲੋ ਬਾਈ ਡਾਕਟਰ ਬਾਈ ਨੂੰ।
ਜਿਹੜੀ ਪਾਲੀ ਦਿਖਾਣੀ ਤੇ ਹੀਰ ਉਹ
ਆਉਂਦਾ ਚਾਬੀ ਵਾਲੇ ਬਾਂਦਰ ਵਾਂਗੂ। ਕਿਆ ਬਾਤ ਹੈ। ਹੈਂ, ਆਉਂਦਾ ਹੀਰਾ ਤੈਨੂੰ ਦੇਖ ਲੈ ਪਕੌੜੇ।
ਇਹ ਲੱਤਾਂ ਚਲਾਉਂਦਾ। ਮੈਂ ਕਿਹਾ ਤਾਂ ਉੱਪਰ ਰੇੜੇ ਉੱਪਰ ਖੜ ਕੇ ਉਹ ਕਰ ਲਵਾਂ, ਕੱਖ ਕੁੱਖ ਪਾ ਕੇ ਲਾਹਾ ਲੈ ਲਵਾਂ ਇਹਦਾ।
ਠੀਕ ਹੈ ਨਾ, ਇਹ ਪਕੌੜੇ ਲਿਆਇਆ ਬਸ, ਆ ਜਾ ਬੈਠ, ਟਰੈਕਟਰ ਚਾਹ ਬਣਦੀ ਮਾੜੀ ਜਿਹੀ। ਟਰੈਕਟਰ ਜੋਗੇ ਪਕੌੜੇ ਪਕੌੜੇ ਖਿਲਾ ਦੇ।
ਫਿਰਦਾ ਖਰਖਰਾ।
ਕੋਈ ਲੋੜ ਨਹੀਂ ਹੈਗੀ ਆਪਣੇ ਕਦੇ ਉਹਦੇ ਤੋਂ।
ਹਾਂ ਦੇਗਾ ਤੈਨੂੰ ਕੱਖ ਪਾ ਦੇ ਬਈ। ਲੈ ਮੇਰੀ ਕੁਕਲੀ। ਚੱਲਦੀ ਹੁਣ ਤਿਆਰੀ, ਹੁਣ ਦਿਖਾਦੇ ਯਾਰ ਤੁਹਾਨੂੰ ਨਾ ਜਦ ਬ- ਬਾਹਰ ਜਾਉਂਗੇ। ਹੀਰਾ ਤਾਂ ਅੱਜ ਕੱਢ ਨਹੀਂ ਸਕਦੇ ਕਿਉਂਕਿ ਇਹਨਾਂ ਦੀ ਵਾਰੀ ਸਵੇਰੀਆਂ।
ਘੰਟੇ ਵਾਸਤੇ ਨਾ ਨਾ ਧਰਤੀ ਸਾਫ਼।